ਫਰੀਦਾ ਭੰਨੀ ਘੜੀ ਸਵੰਨਵੀ, ਟੂਟੀ ਨਾਗਰ ਲੱਜ। ਸੇ ਸੱਜਣ ਭੋਏ ਭਾਰਤੀਏ, ਸੇ ਕਿਉ ਆਵੇ ਅੱਜ। ਫਰੀਦਾ ਬੇਨਮਾਜਾ ਕੁੱਤਿਆ, ਇਹ ਨਾ ਭਲੀ ਰੀਤ। ਕਭੀ ਚੱਲ ਨ ਆਇਓ, ਪੰਜੇ ਵਕਤ ਸਮੀ ਮਸੀਤ। ਇਹ ਸ਼ਬਦ ਬਾਬਾ ਫਰੀਦ ਜੀ ਮਹਾਰਾਜ ਦੁਨੀਆ ਦੇ ਐਸੇ ਸਾਧੂ ਫਕੀਰ ਹੋਏ ਹਨ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਬਾਬਾ ਫਰੀਦ ਜੀ ਮਹਾਰਾਜ ਬਾਣੀ ਰਾਹੀਂ ਕੁਝ ਸੰਗਤਾਂ ਨੂੰ ਸੰਬੋਧਨ ਕਰਦੇ ਹਨ। ਫਰੀਦਾ ਭੰਨੀ ਘੜੀ ਸਵੰਨਵੀਂ, ਟੂਟੀ ਨਾਗਰ ਲੱਜ। ਜਿਹੜੀ ਆ ਸੁਲੱਖਣੀ ਘੜੀ ਆ, ਵਿਸਰਦੀ ਜਾਂਦੀ ਆ, ਟੁੱਟਦੀ ਜਾਂਦੀ ਆ, ਖਤਮ ਹੁੰਦੀ ਜਾਂਦੀ ਆ। ਟਾਈਮ ਜਿਹੜਾ ਵਿਸਰਦਾ ਜਾਂਦਾ, ਘੁੰਮਦੀ ਜਾਂਦਾ ਆ, ਖਤਮ ਹੁੰਦਾ ਜਾਂਦਾ ਆ। ਟੁੱਟੀ ਘੜੀ ਸਵੰਨਵੀਂ, ਟੁੱਟੀ ਨਾਗਰ ਲੱਜ। ਜਿਹੜੀ ਉਹ ਲੱਜ ਆ ਨਾ, ਟੁੱਟ ਗਈ ਹੈ, ਕੁਛ ਵੀ ਹੱਥ ਨਹੀਂ ਆ ਹੱਥ ਨਹੀਂ ਆਉਂਦਾ, ਕੁਛ ਪੱਲੇ ਨਹੀਂ ਪੈਂਦਾ, ਕਿਉਂਕਿ ਜਿਹੜੀ ਮਾਲਕ ਨੇ ਘੜੀ ਬਖਸ਼ ਸਮਾਂ ਦਿੱਤਾ ਹੈ, ਘੜੀ ਬਖਸ਼ਿਸ਼ ਕੀਤੀ, ਸੁਲੱਖਣੀ ਘੜੀ ਮਿਲੀ ਹੈ, ਉਸ ਸਮੇਂ ਦੀ ਕਦਰ ਇਨਸਾਨ ਨੇ ਕਿੰਨੀ ਕੁ ਕੀਤੀ ਹੈ, ਉਸ ਤੋਂ ਅੰਦਾਜ਼ਾ ਲੱਗਦਾ ਹੈ ਕਿ ਇਹਦੀ ਉਸ ਮਾਲਕ ਨਾਲ ਪ੍ਰੀਤ ਨਾਲ ਜਿਹੜੀ ਡਾਢੇ ਨਾਲ ਪ੍ਰੀਤ ਹੋਣੀ ਚਾਹੀਦੀ ਹੈ, ਉਹ ਪ੍ਰੀਤ ਨਹੀਂ ਲੱਗਦੀ, ਨਹੀਂ ਜੁੜਦੀ, ਟੁੱਟੀ ਜਾਂਦੀ ਹੈ, ਵਿਸਰਦੀ ਜਾਂਦੀ ਹੈ, ਉਹ ਜਿਹੜੀ ਪ੍ਰੀਤ ਵਿਸਰਦੀ ਜਾਂਦੀ ਹੈ। ਟੂਟੀ ਨਾਗਰ ਲੱਜ, ਸੇ ਸੱਜਣ ਭੋਏ ਭਾਰਥੇ, ਸੇ ਕਿਉ ਆਵੇ ਅਜ। ਵੀ ਜਿਹੜੇ ਦੁਨੀਆ ਤੇ ਐਸੇ ਇਨਸਾਨ, ਸੱਜਣ ਬੰਦੇ ਇਨਸਾਨ ਹਨ ਤੇ ਉਹ ਤਾਂ ਜਿਹੜੇ ਮਾਲਕ ਤੋਂ ਦੂਰ ਹੋ ਗਏ, ਮਾਲਕ ਨੂੰ ਯਾਦ ਨਹੀਂ ਕਰਦੇ, ਧਿਆਉਂਦੇ ਨਹੀਂ ਹੈ। ਉਹ ਤਾਂ ਦੁਨੀਆ ਤੇ ਆਏ ਚਾਹੇ ਨਾ ਆਏ, ਉਹ ਤਾਂ ਧਰਤੀ ਤੇ ਭਾਰ ਹਨ, ਜਿਹੜੇ ਉਸ ਮਾਲਕ ਨੂੰ, ਪ੍ਰਭੂ ਨੂੰ, ਖੁਦਾ ਨੂੰ, ਉਹਦੀ ਬੰਦਗੀ ਤੋਂ ਦੂਰ ਹਨ, ਬੰਦਗੀ ਤੋਂ, ਉਹਦੇ ਉਹਦੀ ਆਰਾਧਨਾ ਤੋਂ ਦੂਰ ਹਨ।
ਸੇ ਕਿਉ ਆਵੇ ਅੱਜ। ਤੇ ਉਹ ਜਿਹੜਾ ਮਨੁੱਖਾ ਜਨਮ ਅੱਜ ਮਿਲਿਆ ਆ, ਅੱਜ ਮਨੁੱਖ ਦੇਹੀ ਮਿਲੀ ਹੈ, ਇਹ ਦੁਆ ਦੁਬਾਰਾ ਨਹੀਂ ਮਿਲਣੀ। ਤਾਂ ਫਿਰ ਤਾਂ ਉਹ ਮਨੁੱਖਾ ਦੇਹੀ ਮਿਲੀ ਹੈ ਤੇ ਉਹ ਤਾਂ ਜਿਹੜੀ ਹੈ ਇਹ ਮਨੁੱਖਾ ਜਨਮ ਵਿਅਰਥ ਚਲਾ ਜਾ ਗਿਆ, ਬੇਕਾਰ ਹੀ ਚਲੀ ਗਿਆ। ਉਹ ਮਾਲਕ ਤੋਂ ਦੂਰ ਹੋ ਕੇ ਅਸੀਂ ਵਿਸਰ ਜਾਂਦੇ ਹਾਂ ਤੇ ਪਛਤਾਵਾ ਹੀ ਰਹਿ ਜਾਂਦਾ, ਪਛਤਾਵਾ ਹੀ ਰਹਿ ਜਾਂਦਾ, ਕੁਛ ਹੱਥ ਪੱਲੇ ਨਹੀਂ ਆਉਂਦਾ। ਗੁਰੂ ਮਹਾਰਾਜ ਜੀ ਸੁਚੇਤ ਕਰਦੇ ਹੋਏ ਸੰਗਤਾਂ ਨੂੰ ਸੰਬੋਧਨ ਕਰਦੇ ਹਨ, ਕੀ ਕਹਿੰਦੇ ਹਨ? ਫਰੀਦਾ ਬੇਨਮਾਜ਼ਾ ਕੁੱਤਿਆ, ਇਹ ਨਾ ਭਲੀ ਰੀਤ। ਇਨਸਾਨ ਨੂੰ, ਬੰਦੇ ਨੂੰ ਠੋਕਰ ਮਾਰਦੇ ਹਨ ਵੀ ਤੂੰ ਇੰਨਾ ਮਾਲਕ ਉਸ ਖੁਦਾ ਤੋਂ ਦੂਰ ਹੈ, ਉਹਨੂੰ ਬੇਨਮਾਜ਼ਾ, ਨਮਾਜ਼ ਪੜ੍ਹਨ ਵੀ ਨਹੀਂ ਜਾਂਦਾ, ਜਿਹੜੀ ਪੰਜੇ ਵਕਤ ਉਸ ਮਾਲਕ ਨਾਲ ਵਾਅਦਾ ਕੀਤਾ ਆ ਤੇ ਉਹ ਨਮਾਜ਼ ਤੋਂ ਦੂਰ ਹੈ। ਬੇਨਮਾਜ਼ਾ ਕੁੱਤਿਆ, ਦਰਵੇਸ਼ ਜਿਹੜਾ ਪਸ਼ੂ ਪੰਛੀ ਹੈ, ਉਹਨਾਂ ਤੋਂ ਵੀ ਤੇਰੀ ਜਿਹੜੀ ਇਨਸਾਨੀਅਤ ਦਾ ਦਰਜਾ ਥੱਲੇ ਡਿੱਗ ਪੈਂਦਾ ਹੈ, ਤੋ ਉਹ ਤੋਂ ਵੀ ਦੂਰ ਚਲੇ ਜਾਂਦਾ ਚਲੇ ਜਾਂਦਾ ਹੈ। ਇਹ ਨਾ ਭਲੀ ਰੀਤ, ਇਹ ਰੀਤ, ਇਹ ਜਗਤ ਦੀ ਰੀਤ ਨਹੀਂ ਹੈ ਕਿ ਉਸ ਮਾਲਕ ਤੋਂ ਦੂਰ ਹੋ ਗਿਆ ਤੇ ਉਹਦੇ ਬੰਦਗੀ ਦੇ ਰਹਿਨਮਾਈ ਦੇ ਵਿੱਚ ਜਿਹੜਾ ਸਮਾਂ ਗੁਜ਼ਾਰਨਾ ਸੀ, ਉੱਥੇ ਤੋਂ ਸਮਾਂ ਨਹੀਂ, ਤੂੰ ਉਹ ਸਮਾਂ ਨਹੀਂ ਸੰਭਾਲਦਾ। ਇਹ ਇਨਸਾਨ ਇੰਨਾ ਪਰਮੇਸ਼ਰ ਤੋਂ ਦੂਰ ਹੋ ਗਿਆ, ਦੂਰ ਹੋਇਆ। ਬੇਨਵਾਜਾ ਕੁੱਤਿਆ, ਇਹ ਨਾ ਭਲੀ ਰੀਤ। ਇਹ ਤੇਰੀ ਰੀਤ ਜਿਹੜੀ ਜਗਤ ਰੀਤ ਹੈ, ਰੀਤ ਰਿਵਾਜ ਹੈ, ਉਹਨਾਂ ਦੇ ਕਿਤੇ ਜਾ ਕੇ ਉਲਟ ਹੋ ਜਾਂਦੀ ਹੈ। ਇਨਸਾਨੀਅਤ ਦਾ ਜਿਹੜਾ ਆ ਜਿਹੜਾ ਅਸੂਲ ਆ, ਉਸ ਤੋਂ ਕੋਹਾਂ ਦੂਰ ਹੋ ਜਾਂਦਾ ਹੈ। ਜਿਹੜਾ ਤੇਰਾ ਫਰਜ਼ ਬੰ ਬੰਦਾ ਦੁਨੀਆ 'ਤੇ ਆਇਆ, ਬੰਦਾ ਬੰਦਗੀ ਤੋਂ ਬਗੈਰ ਬੰਦਾ ਨਹੀਂ ਹੈ ਤੇ ਬੰਦਗੀ ਜ਼ਰੂਰੀ ਹੈ, ਸਿਮਰਨ, ਪ੍ਰਭੂ ਦਾ ਸਿਮਰਨ ਜ਼ਰੂਰੀ ਹੈ। ਇਹ ਨਾ ਭਲੀ ਰੀਤ, ਕਭੀ ਨਾ ਚੱਲ ਨਾ ਆਇਆ ਪੰਜੇ ਵਕਤ ਮਸੀਤ। ਵੀ ਉਸ ਅੱਲਾ ਈਸ਼ਵਰ ਦਾ ਜਿਹੜਾ ਪਰਮਾਤਮਾ ਦਾ ਦੁਆਰਾ ਆ, ਜਿਸ ਨੂੰ ਅਸੀਂ ਇੱਕ ਸ਼ਕਤੀ ਦਾ ਚਿੰਨ੍ਹ, ਉਸ ਸ਼ਕਤੀ ਦਾ ਪ੍ਰਤੀਕ ਮੰਨ ਲਿਆ ਆ, ਉਹਦੇ ਅੰਦ ਉਹਦੇ ਦਰ 'ਤੇ ਜਾ ਕੇ ਸਜਦਾ ਕਰਦੇ ਹਾਂ ਤੇ ਜਿਹੜਾ ਪੰਜੇ ਵਕਤ ਜਿਹੜਾ ਨਮਾਜ਼ ਪੜ੍ਹਨੀ ਆ, ਉਹ ਨਮਾਜ਼ ਤੋਂ ਦੂਰ ਹੋ ਜਾ, ਨਮਾਜ਼ ਨਹੀਂ ਪੜ੍ਹਦਾ ਤੇ ਤੂੰ ਸਮਾਂ ਬੇਕਾਰ ਤੇਰਾ ਜਾਈ ਜਾਂਦਾ ਆ। ਤੇ ਪਸ਼ੂ ਪੰਛੀ ਵੀ ਆਪਣੇ ਆਪਣੇ ਸਥਾਨ ਛੱਡ ਕੇ ਉਸ ਮਾਲਕ ਦੇ ਘਰ ਉਹਨੂੰ ਯਾਦ ਕਰਦੇ ਆ। ਤੇ ਅਸੀਂ ਜਿਹੜਾ ਬੰਦਾ ਹੈ, ਬੰਦੇ ਦੀ ਜਿਹੜੀ ਜ਼ਿੰਦਗੀ ਹੈ, ਜੀਵਨ ਉਹ ਪਰਮਾਤਮਾ ਨੇ ਦਿੱਤਾ ਆ, ਇਹਨੂੰ ਸੋਝੀ ਦਿੱਤੀ ਹੈ, ਸਮਝ ਦਿੱਤੀ ਹੈ ਕਿ ਤੂੰ ਇਸ ਜਾਮੇ ਦੇ ਵਿੱਚ ਉਸ ਪ੍ਰਭੂ ਨੂੰ ਯਾਦ ਕਰ ਸਕਦਾ ਆ, ਤੂੰ ਆਪਣਾ ਜੀਵਨ ਸੁਧਾਰ ਸਕਦਾ ਹੈ, ਮੁਕਤੀ ਪਾ ਸਕਦਾ। ਲੇਕਿਨ ਇਹ ਆਪਣਾ ਸਮਾਂ ਨਹੀਂ ਸਮਾਂ ਨਹੀਂ ਸੰਭਾਲਦਾ। ਪੰਜੇ ਵਕਤ ਮਸੀਤ, ਜਿਹੜੇ ਮਸ ਮਸੀਤ ਦੇ ਵਿੱਚ ਉਸ ਮਾਲਕ ਨੂੰ ਸਜਦਾ ਕਰਦੇ ਹਾਂ, ਉਹਦੇ ਚਰਨਾਂ ਵਿੱਚ ਨਮਸਕਾਰ ਕਰਦੇ ਹਾਂ, ਤੇ ਜਿਹੜਾ ਸਾਡਾ ਫਰਜ਼ ਬਣਦਾ ਉਸ ਤੋਂ ਇਹ ਇਨਸਾਨ ਦੂਰ ਹੋ ਗਿਆ। ਪੰਜੇ ਵਕਤ ਜਿਹੜੇ ਨਮਾਜ਼ ਉਹ ਉਹਦਾ ਇਨਸਾਨੀ ਫਰਜ਼ ਬਣਦਾ, ਉਸ ਤੋਂ ਦੂਰ ਹੋ ਗਿਆ। ਤੇ ਬੰਦਗੀ ਤੋਂ ਦੂਰ ਹੋ ਕੇ ਇਨਸਾਨ ਤੇ ਇਹਦਾ ਜਿਹੜਾ ਮਨੁੱਖੀ ਜਾਮਾ ਆ, ਉਹ ਉਹ ਪਛਤਾਵਾ ਹੀ ਰਹਿ ਜਾਂਦਾ ਆ। ਨਾ ਦੁਨੀਆ 'ਤੇ ਆਇਆ ਜਾਂ ਨਾ ਆਇਆ, ਇੱਕ ਬਰੋਬਰ ਰਹਿ ਜਾਂਦਾ। ਕਿਉਂਕਿ ਜੇ ਦੇਹੀ ਮਨੁੱਖ ਦੇਹੀ ਤੈਨੂੰ ਮਿਲਣੀ ਮਾਨਸ ਦੇਹੀ, ਯੁੱਗਾਂ ਦੇ ਯੁੱਗ ਬੀਤ ਜਾਣਗੇ। ਤੇ ਜਿਹੜਾ ਇਹ ਜਾਮਾ ਹੈ ਨਹੀਂ, ਮਨੁੱਖ ਦੇਹੀ ਮਿਲੀ, ਇਹ ਨਹੀਂ ਮਿਲਣੀ। ਤੇ ਇਹੀ ਵਕਤ ਹੈ, ਇਹੀ ਸਮਾਂ ਆ, ਇਹ ਸਮਾਂ ਖੁੰਝ ਨਾ ਜਾਵੇ, ਇਹ ਘੜੀ ਸੁਲੱਖਣੀ ਕਿਤੇ ਖੁੰਝ ਨਾ ਜਾਵੇ, ਤਾਂ ਖਤਮ ਨਾ ਹੋ ਜਾਵੇ। ਤਾਂ ਜਿਹੜਾ ਸਮਾਂ ਆ ਗਿਆ ਉਹਨੂੰ ਸੰਭਾਲ ਲੈ, ਇਹ ਲਾਹੇ ਦਾ ਆ। ਉਸ ਗੁਰੂ ਮਹਾਰਾਜ ਵੀ ਇਨਸਾਨ ਨੂੰ ਸੁਚੇਤ ਕਰਦੇ ਹੋਗੇ ਹੁੰਦੇ ਹੋਏ ਸੁਚੇਤ ਕਰਦੇ ਹੋਏ ਇਸ ਬੰਦੇ ਨੂੰ ਸਮਝਾਉਂਦੇ ਹਨ, ਉਸ ਬੰਦੇ ਨੂੰ ਰੱਬ ਨਾਲ ਜੋੜਦੇ ਹਨ। ਰੱਬ ਦੀ ਬੰਦਗੀ ਕਰ, ਬੰਦਗੀ ਕਰ, ਬੰਦਗੀ ਤੇਰੇ ਕੰਮ ਆਉਣੀ ਆ, ਬੰਦਗੀ ਕਰ, ਬੰਦਗੀ ਕਰ।